पची साला बुर्ग माता मु मोटा मोटा भाड़ा आम आदमी पार्टी ਹੋਏ ਹਾਏ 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 ਆਹ ਦੇਖੋ ਸਰ ਹਰੇ ਹਰੇ ਜਿਹੜਾ ਪੇੜਾਈ ਕਰਦਾ ਉਹ ਕਾਜੇ ਝੂਠੇ ਪਰਚੇ ਦਸ ਕਰਾਉਣ ਵਾਲਾ ਕਰਮੀ ਘੁੰਮਣ ਦਸੂ ਮੈਂ ਕੌਲੀ ਸਿੰਘ ਜੋਨ ਬਾਬਾ ਫੌਜਾ ਸਿੰਘ ਦਾ ਪ੍ਰਧਾਨ ਅੱਜ ਇੱਥੇ ਆਪਾਂ ਸੁੱਖਾ ਸਿੰਘ ਮਤਾਜ਼ਦ ਨੂੰ ਚਾਉਂ ਚ ਖਲੋਤੇ ਆ ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ 8 ਦਿਨ ਤੋਂ ਲਗਾਤਾਰ ਜਿਹੜੀ ਕਿਸਾਨ ਮਜ਼ਦੂਰ ਸਮਰਚ ਕਮੇਟੀ ਹਜਾਰਪੁਰ ਦੀ ਉਹ ਲਗਾਤਾਰ ਡੀਐਸਪੀ ਦਸੂਹਾ ਦੇ ਦਫਤਰ ਦੇ ਸਾਹਮਣੇ ਧਰਨਾ ਲਾ ਕੇ ਬੈਠੀ ਹੈ ਕਿਉਂਕਿ ਸਾਡੀ ਬਹੁਤ ਹੀ ਬਿਰਕ ਮਾਤਾ ਬੀਬੀ ਬਲਜੀਤ ਕੌਰ ਕਲੜਾ ਜਿਹਨੂੰ ਝੂਠੇ ਸੁਰਿੰਦਰ ਕੌਰ ਜਿਹਨਾਂ ਨੂੰ ਝੂਠੇ ਕੇਸ ਦੇ ਵਿੱਚ ਐਮਐਲਏ ਦੀ ਸ਼ਹਿਦ ਦੇ ਉੱਤੇ ਜੇਲ੍ਹ ਦੇ ਵਿੱਚ ਡੱਕਿਆ ਗਿਆ ਤੇ ਅੱਜ ਸੂਬਾ ਪੱਤਰੀ ਫੈਸਲਾ ਕੀਤਾ ਗਿਆ ਹੈ ਕਿ ਉਹ ਦੇ ਘੁੰਮਣ ਦੇ ਕਰਮਜੀਤ ਸਿੰਘ ਘੁੰਮਣ ਜਿਹੜਾ ਐਮਐਲਏ ਦਸੂਹਾ ਦਾ ਉਹਦੇ ਉਦਲੇ ਫੂਕੇ ਜਾਣਗੇ ਜੇਕਰ ਆਉਣ ਵਾਲੇ ਦਿਨਾਂ ਵਿੱਚ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਜਿਹੜੀ ਰਣਨੀਤੀ ਸੂਬਾ ਕਮੇਟੀ ਵੱਲੋਂ ਅ ਰੇਲਾਂ ਡੱਕ ਜਿਹੜੀ ਆ ਉਹ ਕੀਤੀ ਜਾਵੇਗੀ ਜਿਹੜੀ ਭਗਵੰਤ ਮਾਨ ਸਰਕਾਰ ਆਂਦੀ ਵੀ ਅਸੀਂ ਕਿਸੇ ਦੇ ਨਜਾਇਜ਼ ਕੋਈ ਪਰਚਾ ਨਹੀਂ ਕਰਾਂਗੇ ਉਹ ਲਗਾਤਾਰ ਪਿਛਲੇ 32 ਸਾਲ ਤੋਂ ਤੁਸੀਂ ਜੇ ਦਾ ਇਤਿਹਾਸ ਵੇਖੋ ਸੁਵੇ ਵਾਲੇ ਐਮ ਐਲ ਏ ਦਾ ਤੇ ਲਗਾਤਾਰ ਇਹਨੇ ਝੂਠੇ ਕਿਸੇ ਨਾ ਕਿਸੇ ਦੇ ਪਰਚੇ ਪਾ ਕੇ ਉਹਨਾਂ ਨੂੰ ਨਜਾਇਜ਼ ਹਰਾਸਤ ਵਿੱਚ ਭੇਜਿਆ ਤੇ ਕਈਆਂ ਨੂੰ ਜੇਲ੍ਹ ਭੇਜਿਆ ਸੋ ਉਸ ਦੇ ਵਿਰੋਧ ਵਿੱਚ ਅੱਜ ਪੂਰੀ ਕਿਸਾਨ ਮਜ਼ਦੂਰ ਸਰਵ ਜ ਕਮੇਟੀ ਜਿਹੜੀ ਆ ਸੁਖਾ ਸਿੰਘ ਮਤਾਬਸਨ ਚੌਂਕ ਤੇ ਬਟਾਲਾ ਧੰਨਵਾਦੀ ਕਰਦੀ ਪਈ ਆ ਨਾਲ ਪਤਲਾ ਸਾੜਦੀ ਪਈ ਆ ਸੋ ਅਗਲੀ ਕਾਰਵਾਈ ਜੇਕਰ ਨਈ ਮੱਲਬ ਭਗਵਾਨ ਤਮਾਨ ਦੇ ਉੱਤੇ ਕਾਰਵਾਈ ਕਰਦਾ ਤੇ 18 ਤਰੀਕ ਨੂੰ ਵੱਡੇ ਪੱਧਰ ਤੇ ਜਿਹੜਿਆ ਰੇਲਾਂ ਦੇ ਜਿਹੜਿਆ ਜਾਮ ਕੀਤੇ ਜਾਣਗੇ ਧੰਨਵਾਦ ਜੀ ਅੱਜ ਪੂਰੇ ਸੂਬਾ ਪਧਰੀ ਕਾਲ ਸਾਡੀ ਜਿਹੜੀ ਆ ਐਮ ਐਲ ਏ ਦਸੂਹਾ ਦੇ ਜਿਹੜੇ ਆ ਪੁਤਲੇ ਫੂਕੇ ਗਏ ਆ ਪਿਛਲੇ ਲਗਭਗ 10-12 ਦਿਨ ਤੋਂ ਬੀਬੀ ਸਰਿੰਦਰ ਕੌਰ ਜੀ ਕਾਲੜਾ ਦਸੂਹੇ ਦੀ ਸਾਡੀ 80 ਸਾਲ ਦੀ ਬਜ਼ੁਰਗ ਮਾਤਾ ਜਿਹਦੇ ਤੇ ਨਜਾਇਜ਼ ਪਰਚਾ ਕਰਕੇ ਸਿਆਸੀ ਸਹਾਤੇ ਐਮ ਐਲ ਏ ਦੀ ਸਹਾਤੇ ਜਿਹੜਾ ਉਹਨੂੰ ਜੇਲ੍ਹ ਚ ਸੁਟਿਆ ਗਿਆ ਲਗਾਤਾਰ 8 ਦਿਨ ਤੋਂ ਦਸੂਹਾ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਡਿਪਟੀ ਡਿਪਟੀ ਦੇ ਦਫ਼ਤਰ ਦੇ ਮੂਹਰੇ ਧਰਨਾ ਜਿਹੜਾ ਵਾ ਚੱਲ ਰਿਹਾ ਵਾ ਉਥੇ ਰੋਡ ਜਾਮ ਕਰਕੇ ਪੁਤਲੇ ਵੀ ਫੂਕੇ ਗਏ ਆ ਪਰ ਕੋਈ ਸੁਣਵਾਈ ਨਹੀਂ ਅੱਜ ਤੱਕ ਹੋਈ ਜਿੰਨਾ ਚਿਰ ਇਹ ਸਾਡੇ ਮੰਗ ਮਸਲਾ ਹੱਲ ਨਹੀਂ ਹੁੰਦਾ ਬੀਬੀ ਸਰਿੰਦਰ ਕੌਰ ਨੂੰ ਰਹਾ ਨਹੀਂ ਕੀਤਾ ਜਾਂਦਾ ਵੱਡੇ ਤੋਂ ਵੱਡੇ ਸੰਘਰਸ਼ ਜਿਹੜੇ ਇਲਕੇ ਜਾਣ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਪੁਤਲੇ ਜਿਹੜੇ ਆ ਫੂਕੇ ਗਏ ਬਟਾਲਾ ਦੇ ਸੁਖਾ ਸਿੰਘ ਮਤਾਬ ਸਿੰਘ ਦੇ ਚੌਂਕ ਦੇ ਵਿੱਚ ਵੀ ਜਿਹੜਾ ਵਾ ਐਮ ਐਲ ਏ ਕਰਨਵੀਰ ਘੁੰਮਣ ਦਸੂਹਾ ਦਾ ਜਿਹੜਾ ਪੁਤਲਾ ਫੂਕਿਆ ਗਿਆ ਆਉਣ ਵਾਲੀ 18 ਤਰੀਕ ਨੂੰ ਜਿਹੜਿਆ ਰੇਲਾਂ ਦੇ ਚੱਕੇ ਜਿਹੜੇ ਆ ਜਾਮ ਕੀਤੇ ਜਾਣਗੇ ਜੇ ਸਰਕਾਰ ਨੇ ਜਲਦ ਰਿਹਾ ਨਾ ਕੀਤਾ ਬੀਬੀ ਸਰਿੰਦਰ ਕੌਰ ਕਾਲੜਾ ਨੂੰ ਤੇ ਇਹ ਪਰਮਾਨੈਂਟ ਰੇਲਾਂ ਜਿਹੜੀਆਂ ਮੇ ਜਾਮ ਰਹਿਣਗੀਆਂ ਇਹ ਸਾਡੀ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਆ ਪੀ ਇਹੋ ਜੇ ਭ੍ਰਿਸ਼ਟ ਐਮਐਲਏ ਨੂੰ ਜਿਹੜਾ ਵਾ ਉਹਦੇ ਪਦ ਤੋਂ ਡਿਸਮਿਸ ਕੀਤਾ ਜਾਵੇ ਜਿਹੜਾ ਲੋਕਾਂ ਨਾਲ ਨਜਾਇਜ਼ ਕਰਦਾ ਵਾ ਲੋਕਾਂ ਦੇ ਨਜਾਇਜ਼ ਪਰਚੇ ਕਰਦਾ 80 ਸਾਲ ਦੀ ਬਜ਼ੁਰਗ ਮਾਤਾ ਨੂੰ ਜਿਹੜਾ ਵਾ ਸਿਆਸੀ ਸਹੇਦੇ ਸੁਟਿਆ ਸੋ ਸਾਡੀ ਚੇਤਾਵਨੀ ਆ ਪੂਰੀ ਸੂਬਾ ਕਮੇਟੀ ਦੀ ਕਾਲ ਵਾ 18 ਤਰੀਕ ਨੂੰ ਜਿਹੜੇ ਆ ਰੇਲਾਂ ਦੇ ਚੱਕੇ ਜਾਮ ਕੀਤੇ ਜਾਣਗੇ ਜੀ